ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ।
ਜੀ ਟੀਟੂ ਬਾਣੀਆ ਜੀ, ਬਹੁਤ ਵਧੀਆ ਜਵਾਨੀ ਦੀ ਖਾਤਰ
ਤੁਹਾਨੂੰ ਪਤਾ ਹੀ ਹੈ ਕਰਾ।
ਆਹੋ, ਆਪਣਾ ਰਾਹ ਆਪਣਾ ਰੋਹਿਤ ਆ ਜਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖੇਤੀ ਤੇ ਪਾਬੰਦੀ ਖਤਮ ਕਰੋ।
ਖਤਮ ਕਰੋ, ਖਤਮ ਕਰੋ।
ਬੋਲੇ ਸੋ ਨਿਹਾਲ।
ਸਾਰੀਆਂ ਖਸਖਸ ਖੇਤੀ ਜਥੇਬੰਦੀ ਸਾਰੇ ਜਿੰਨੇ ਆਏ ਆ ਤੇ ਸਾਰੇ ਦਾ ਮੈਂ ਧੰਨਵਾਦ ਕਰਦਾ ਵਾਂ।
ਰੋਹਿਤ, ਇੱਕ ਮਿੰਟ।
ਬਾਈ ਜੀ, ਘਰੇ ਬਹਿ ਕੇ ਸਾਰੇ ਜਣੇ ਇੱਥੇ ਆਏ ਹੋਏ ਨੇ ਤੇ ਅੱਜ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਡੀਸੀ ਦਫ਼ਤਰ ਉਗਲੇ ਉਗਲੇ ਹੀਰੇ ਮੋਤੀ ਮੇਰੇ ਦੇਸ਼ ਕੀ ਧਰਤੀ, ਹਨਾ, ਆਪਾਂ ਨੂੰ ਗਾਉਣ ਤਾਂ ਦਿੰਦੇ ਨਹੀਂ ਆਹ ਖਸਖਸ ਕਰਾ। ਉਹ ਗਾਣਾ ਨਹੀਂ ਸੀਗਾ, ਹਾਂ, ਦੇ ਕੇ ਆਵਾਂਗੇ। ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇਵਾਂਗੇ, ਮੰਗ ਪੱਤਰ ਵੀ ਲੈ ਕੇ ਆਏ ਹਾਂ। ਤੇ ਉਹ ਕਹਿੰਦੇ ਨਹੀਂ ਆ ਮੈਂ
ਮੇਰੇ ਮਨ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ ਪਹਿਲੀ ਵਾਰ ਨਹੀਂ ਹੋਇਆ। ਭਰਾਵਾ, ਮੇਰੇ ਮਨ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ ਸੀ। ਤੇਰੇ ਮਨ ਦੇ ਵਿੱਚ ਕੋਈ ਗੁੱਸੇ ਵਾਲੀ ਗੱਲ ਹੈ ਤਾਂ ਦੱਸ ਦੇ ਭਰਾਵਾ।
ਆ ਸੰਦ ਨੇ ਕਿਸਾਨਾਂ ਦੇ ਕਰਾ ਪੱਟ ਕੇ ਇੱਥੇ ਖਸਖਸ ਦੀ ਖੇਤੀ ਕਰੂੰਗਾ ਕਰਾ। ਬੋਲੇ ਸੋ ਨਿਹਾਲ। ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਬਈ ਮੈਂ ਹੋਰ ਵੀ ਕਿਰਾਏ ਤੇ ਲੈਣ ਗਿਆ ਸੀਗਾ, ਮੈਂ ਰਾਮੇ ਦਾ ਆਰਾ ਕਿਰਾਏ ਤੇ ਲੈਣ ਗਿਆ ਸੀਗਾ। ਜਿੰਦਾਬਾਦ। ਖਸਖਸ ਖੇਤੀ ਜਿੰਦਾਬਾਦ। ਅਸੀਂ ਕਿਸਾਨਾਂ ਦੇ ਪੁੱਤ ਆਂ, ਕਿਸਾਨਾਂ ਦਾ ਅੰਜਲ ਖੱਦਰ ਆਇਆ ਵਾ। ਆ ਡੀਸੀ ਦਫ਼ਤਰ ਕਹਿੰਦੇ ਆ ਵੀ ਕਿਰਾਏ ਤੇ ਦੇ ਦਿਓ। ਹਾਂ, ਕਾਪੀ ਵੀ ਦੇ ਵੀ ਕਿਰਾ, ਪਰ ਉਹਨੇ ਦਿੱਤੇ ਨਹੀਂ। ਕਹਿੰਦੇ ਤੁਸੀਂ ਖਸਖਸ ਦੀ ਖੇਤੀ ਬੀਜੋਗੇ, ਸਾਡੇ ਤੇ ਪਰਚਾ ਪੈ ਜਾਊਗਾ। ਇਸ ਕਰਕੇ ਉਹਨੇ ਦਿੱਤੇ ਨਹੀਂ ਬਾਈ ਜੀ ਕਿਰਾ। ਅੱਜ ਅਸੀਂ ਇੱਥੇ ਆਏ ਆ, ਮੈਂ ਕਿਹਾ ਵੀ ਡੀਸੀ ਕਿਹੜਾ ਡਰਦਾ ਕਿਸੇ ਤੋਂ, ਡੀਸੀ ਤਾਂ ਡੀਸੀ ਹੈ ਸਾਡਾ ਫਿਰ, ਹਲੋ। ਮੈਂ ਕਿਹਾ ਇੱਥੇ ਦੇ ਦਿਓ, ਆ ਪੱਟ ਕੇ ਸਾਰਾ ਇੱਥੇ ਕਰਨਾ ਵੀ ਕੀ ਹੈ, ਕੁਛ ਨਹੀਂ ਆ। ਆ ਮਗਰ
ਹਾਂਜੀ ਟੀਟੂ ਜੀ, ਅੱਜ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਡੀਸੀ ਦਫ਼ਤਰ ਦੇ ਵਿੱਚ, ਖਾਸ ਕਰ ਬਾਹਰ ਆ ਕੇ ਤੁਸੀਂ ਕਹਿੰਦੇ ਹੋ ਕਿ ਜਿਵੇਂ ਪਾਰਕ ਜਿਹੜੀ ਆ ਕਿਰਾਏ ਤੇ ਦਿੱਤੀ, ਉਵੇਂ ਸਾਨੂੰ ਦਿੱਤੀ ਜਾਵੇ।
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸੋਸ਼ਲ ਮੀਡੀਆ ਤੇ ਕੁਝ ਲੀਡਰ ਜਬਲੀਆਂ ਮਾਰਦੇ ਆ, ਜਿਵੇਂ 12 5 48 ਦੱਸੀ ਜਾਂਦੇ ਆ, ਪਰ ਅੱਜ ਅਸੀਂ ਇੱਕ ਮੁੱਦਾ ਲੈ ਕੇ ਆਏ ਆ ਖਸਖਸ ਦੀ ਖੇਤੀ ਦਾ, ਕਿਉਂਕਿ ਜਿਹੜੀ ਖਸਖਸ ਦੀ ਖੇਤੀ ਹੈਗੀ ਆ, ਉਹ ਤੁਸੀਂ ਦੇਖੋ ਵੀ ਉਹਦੇ ਫਾਇਦੇ ਕਿੰਨੇ ਆ। ਫੀਮ ਸਾਡੇ ਪੰਜਾਬ 'ਚ 3 ਲੱਖ ਰੁਪਏ ਕਿਲੋ ਵਿਕਦੀ ਆ, ਡੋਡੇ 6000 ਰੁਪਏ ਕਿਲੋ ਆ, ਖਸਖਸ 2000 ਰੁਪਏ ਕਿਲੋ ਆ। ਆਹ ਤਿੰਨ ਤਿੰਨ ਫਸਲਾਂ ਇਹਦੇ ਵਿੱਚੋਂ ਨਿਕਲਣਗੀਆਂ, ਪਰ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ ਕਿਰਾ। ਸਾਡੀਆਂ ਸਰਕਾਰਾਂ ਨੇ ਯੁੱਧ ਨਸ਼ਾ ਵਿਰੁੱਧ ਚਲਾਇਆ ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਗਰੀਬਾਂ ਦੇ ਘਰ ਵੀ ਢਾਹ ਕੇ ਦੇਖ ਲਏ, ਜੀਭ ਤੇ ਰੱਖਣ ਵਾਲੀਆਂ ਗੋਲੀਆਂ ਵੀ ਦੇ ਕੇ ਦੇਖ ਲਈਆਂ। ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਹੜੇ ਜੀਭ ਤੇ ਆਪਾਂ ਗੋਲੀਆਂ ਰੱਖਦੇ ਆ, ਉਹ ਵੀ ਨਸ਼ਈ ਬਣਾ ਰਹੀਆਂ ਨੇ ਕਿਰਾ। ਉਹੀ ਥਾਂ ਤੇ ਡੋਡੇ ਫੀਮ ਨੌਜਵਾਨਾਂ ਨੂੰ ਦਿੱਤੇ ਜਾਣ ਤਾਂ ਜੋ ਉਹ ਮਰਨ ਨਾ।
ਹੁਣ ਇੱਕ ਘਰੇ 8-8, 9-9 ਮੌਤਾਂ ਹੋਣ ਲੱਗੀਆਂ। ਸਾਡੇ ਇੱਥੇ ਸਾਰੇ ਪ੍ਰਧਾਨ ਖੜੇ ਨੇ ਉੱਤਮ ਕਿਸਾਨ ਵੈਲਫੇਅਰ ਦੇ ਕਰਾ, 9-9 ਮੌਤਾਂ ਹੋਣ ਲੱਗੇ, 6-6 ਅਖਬਾਰਾਂ ਦੀ ਖਬਰਾਂ ਨੇ ਕਰਾ। ਬਾਈ ਜੀ, ਸਾਡੇ ਨਾ ਇੱਕ ਜਿਹੜੇ ਅਸੀਂ ਇਨਸਾਨ ਆ, ਉਹ 'ਤੇ ਅਤਿਆਚਾਰ ਹੋ ਰਿਹਾ ਵਗਰਾ। ਜਿਹੜੇ ਦੇ ਕੋਲ ਵੀ ਡੋਡੇ ਮਿਲਦੇ ਆ, ਉਹਨੂੰ ਜੇਲ੍ਹ 'ਚ ਪਾ ਦਿੰਦੇ ਆ, ਜਿਹੜਾ ਫੀਮ ਖਾਂਦਾ ਉਹਨੂੰ ਜੇਲ੍ਹ 'ਚ ਪਾ ਦਿੰਦੇ ਆ। ਅਤਿਆਚਾਰ ਹੋ ਰਿਹਾ ਵਾ। ਅਸਲ ਵਿੱਚ ਪੰਜਾਬ ਦੇ ਲੋਕਾਂ ਨੂੰ ਠੱਗਿਆ ਜਾ ਰਿਹਾ ਵਾ ਕਰਾ। ਉਧਰੋਂ ਤਾਂ ਚਿੱਟਾ ਵੇਚਣ ਵਾਲੇ ਪੈਸਾ ਦਿੰਦੇ ਆ ਤੇ ਉਧਰੋਂ ਹੋਰ ਸਮਾਨ ਜਿਹੜਾ ਰੱਖੀ ਬੈਠੇ ਆ ਉਹ ਪੈਸਾ ਦਿੰਦੇ ਆ। ਤੇ ਕਹਿਣ ਦਾ ਭਾਵ ਵੀ ਉਧਰੋਂ ਮਹਿੰਗੇ ਡੋਡੇ ਵੇਚੀ ਜਾਂਦੇ ਇੱਥੇ, ਫੀਮ ਵੇਚੀ ਜਾਂਦੇ ਆ ਕਰਾ।
ਟੀਟੂ ਜੀ, ਡੀਸੀ ਆਫਿਸ ਆਏ ਹੋ, ਉਹਦਾ ਕੀ ਮੁੱਖ ਕਾਰਨ ਹੈ?
ਦੇਖੋ ਜੀ, ਮੈਂ ਤਾਂ ਆਹੀ ਇੱਕ ਬੇਨਤੀ ਕਰਨ ਆਇਆ ਵਾਂ ਵੀ ਭਾਰਤ ਨਗਰ ਚੌਂਕ ਜਿਹੜਾ ਹੀਰੋ ਸਾਈਕਲ ਵਾਲਿਆਂ ਨੂੰ ਕਿਰਾਏ ਤੇ ਦੇਤਾ ਤੇ ਆਹ ਸਾਨੂੰ ਵੀ ਕਿਰਾਏ ਤੇ ਦਿੱਤਾ ਜਾਵੇ, ਤਾਂ ਜੋ ਅਸੀਂ ਪੰਜਾਬ ਦੀ ਜਿਹੜੀ ਹੈਗੀ ਕਿਸਾਨੀ ਨੂੰ ਕਰਜ਼ੇ ਤੋਂ ਬਚਾਇਆ ਜਾਵੇ ਤੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ, ਮਾਰੂ ਨਸ਼ੇ ਨੇ ਹੈਗੇ ਆ, ਉਹਨਾਂ ਤੋਂ ਬਚਾਇਆ ਜਾਵੇ। ਅਸੀਂ ਡੀਸੀ ਦਫ਼ਤਰ ਕਿਰਾਏ ਤੇ ਮੰਗ ਕਰਨ ਆਏ ਆ।
ਇੱਥੇ ਖੇਤੀ ਹੋ ਸਕਦੀ ਹੈ, ਤੁਹਾਨੂੰ ਲੱਗਦਾ? ਤੁਸੀਂ ਇਦਾਂ ਦੀ ਗੱਲ ਕਰ ਰਹੇ ਹੋ।
ਕਿਉਂ, ਖੇਤੀ ਕਿਉਂ ਨਹੀਂ ਹੋ ਸਕਦੀ? ਜਦੋਂ ਆਪਣੇ ਉਹ ਪੱਕਾ ਅਸੀਂ ਕੱਚਾ ਕਰਨ ਵਾਸਤੇ ਤਾਂ ਕਹੀਆਂ ਲੈ ਕੇ ਆਏ ਆ।
ਸਾਰਾ ਪੱਕਾ ਪਿਆ।
ਆ ਜਿਹੜੀ ਪੰਜਾਲੀ ਲੈ ਕੇ ਕਾਹਦੇ ਵਾਸਤੇ ਲੈ ਕੇ ਆਏ ਆ? ਅੱਜ ਤਾਂ ਜੇਸੀਬੀ ਮਸ਼ੀਨ ਵੀ ਲੈ ਕੇ ਆਉਣੀ ਆ ਕਰਾ। ਆਹ ਤਾਂ 2 ਮਿੰਟ ਦੀ ਗੇਮ ਆ। ਆਹ ਖਸਖਸ ਦੀ ਖੇਤੀ ਕਰਕੇ ਜਾਣੀ ਅਸੀਂ ਕਰਾ। ਅਤੇ ਡੀਸੀ ਦਫ਼ਤਰ ਨੂੰ ਬੇਨਤੀ ਕਰਨਾ ਵੀ ਕਿਰਾਏ ਤੇ ਦੇ ਦਿਓ, ਆਪਦੀ ਕਿਰਾਏ ਤੇ ਚੀਜ਼ ਹੋਊਗੀ, ਅਸੀਂ ਜੋ ਮਰਜ਼ੀ ਬੀਜੀ ਕਰਾਂ, ਕਿਉਂਕਿ ਅਸੀਂ ਖੱਤਿਆਂ ਵਿੱਚ ਵੀ ਬੀਜਣਾ ਨੂੰ ਫਿਰਦੇ ਆ, ਲੋਕਾਂ ਦੇ ਘਰਾਂ 'ਚ ਵੀ ਗਏ ਸੀਗੇ ਕਰਾ। ਅੱਜ ਡੀਸੀ ਦਫ਼ਤਰ ਕਿਰਾਏ ਤੇ ਮਿਲ ਗਿਆ, ਕੱਲ ਨੂੰ ਸੀਐਮ ਦਫ਼ਤਰ ਜਾਊਂਗਾ ਮੈਂ। ਉਹ ਜਿਹੜਾ ਉੱਥੇ ਉਹ ਮੀਟਿੰਗਾਂ ਚੱਲਦੀਆਂ ਨੇ ਚੰਡੀਗੜ੍ਹ, ਉਹ ਵੀ ਮੈਂ ਕਿਰਾਏ ਤੇ ਲੈ ਕੇ ਉੱਥੇ ਵੀ ਮੈਂ ਖਸਖਸ ਦੀ ਖੇਤੀ ਕਰੂੰਗਾ।
ਲੱਗਦਾ ਸਰਕਾਰ ਵੱਲੋਂ ਬੈਨ ਹੈਗਾ ਵਾ ਇਹ ਸਾਰਾ।
ਉਹ ਸਰਕਾਰ ਵੱਲੋਂ ਤਾਂ ਚੰਗੀਆਂ ਚੀਜ਼ਾਂ ਸਾਰੀਆਂ ਬੈਨ ਕੀਤੀਆਂ ਹੋਈਆਂ ਬਾਈ। ਹੁਣ ਕੀ ਕਰੀਏ ਕਰਾ ਸਰਕਾਰ?
ਬੰਦੇ ਨੂੰ ਕਿਤੇ ਨਾ
ਵੀਰੇ, ਹੈ ਹੀ ਬਿਲਕੁਲ ਚੰਗੀ। ਉਹ ਬਾਈ ਜੀ, ਨਹੀਂ ਨਸ਼ਾ ਕਰਾ। ਆਹ ਸ਼ਰਾਬ ਵੀ ਨਸ਼ੇ ਆ। ਸ਼ਰਾਬ ਕਿਸੇ ਨੇ ਪੀਤੀ ਆ? ਨਾ ਤੁਸੀਂ ਪੀਤੀ, ਨਾ ਮੈਂ ਪੀਤੀ, ਨਾ ਜਿਹੜੇ ਆਏ ਆ। ਜਿਹਨੇ ਪੈਗ ਲਾਉਣਾ ਲਾ ਲੈਂਦਾ ਯਾਰ। ਅਸੀਂ ਤਾਂ ਐ ਵੀ ਨਹੀਂ ਕਹਿੰਦੇ ਵੀ ਠੇਕੇ ਬੰਦ ਕਰ ਦਿਓ ਸ਼ਰਾਬ ਦੇ। ਆਹ ਹੈ ਨਹੀਂ, ਆ ਤਾਂ ਇੱਕ ਬਚਾਉਣ ਵਾਸਤੇ ਜਰੀਆ ਵਾ ਕਰਾ ਕਹਿੰਦਾ।
ਡੀਸੀ ਸਾਹਿਬ ਨੂੰ ਮੰਗ ਪੱਤਰ ਦੇਤਾ ਤੁਸੀਂ?
ਮੰਗ ਪੱਤਰ ਦੇਵਾਂਗੇ ਜੀ ਤੇ ਡੀਸੀ ਦਫ਼ਤਰ ਤੱਕ ਬੜਾ 100% ਮੰਨਣੀ ਪੈਣੀ ਆ।
ਲੱਗਦਾ ਉਹ ਮੰਨਣਗੇ ਤੁਹਾਡੀ ਗੱਲ?
ਗਰੀਬਾਂ ਦੇ ਘਰ ਅਸੀਂ ਢਾਹ ਕੇ ਦੇਖ ਲਏ, ਸਿੱਧੀ ਗੱਲ ਦੱਸੀ ਤਾਂ ਅਮੀਰਾਂ ਦੇ ਅਸੀਂ ਢਾਏ ਕੋਈ ਨਹੀਂ, ਨਾ ਆਪਣੇ ਤੋਂ ਹਿੰਮਤ ਪਈ ਅਮੀਰਾਂ ਦੇ ਤੇ, ਲੇਕਿਨ ਭਈ ਆ ਇਹਨਾਂ ਨੂੰ ਮੰਗਣੀ ਪੈਣੀ ਆ।
ਠੀਕ।